ਜ਼ਮੀਨੀ ਸੰਗਰਾਮ ਕਾਨਫਰੰਸ ਦੇ ਮੈਦਾਨ 'ਚ ਹੁੰਮ ਹੁਮਾ ਕੇ ਪਹੁੰਚੇ ਜੁਝਾਰੂ ਕਿਸਾਨ, ਮਜ਼ਦੂਰ, ਮੁਲਾਜ਼ਮ, ਠੇਕਾ ਕਾਮੇ ਤੇ ਕਿਰਤੀ ਵੀਰੋ ਤੇ ਭੈਣੋ, ਇਹ ਜ਼ਮੀਨੀ ਸੰਗਰਾਮ ਕਾਨਫਰੰਸ ਬੇਸ਼ੱਕ ਜਿੱਥੇ ਜਗੀਰਦਾਰਾਂ ਨੇ ਹੱਲਾ ਬੋਲਿਆ, ਜਿਉਂਦ ਪਿੰਡ ਦੇ ਵਿੱਚ ਰੱਖੀ ਗਈ ਹੈ, ਪਰ ਇਹ ਜ਼ਮੀਨਾਂ ਤੇ ਹੱਲਾ ਜਾਂ ਸਾਡੇ ਰੁਜ਼ਗਾਰ ਤੇ ਹੱਲਾ ਜਾਂ ਸਾਡੇ ਜਲ, ਜੰਗਲ, ਜ਼ਮੀਨ ਸਭ ਕਾਸੇ ਤੇ ਜਿੰਨੇ ਵੀ ਪੈਦਾਵਾਰੀ ਸਾਧਨ ਜਾਂ ਜਨਤਾ ਦੀਆਂ ਸੇਵਾਵਾਂ ਦੇ ਮਹਿਕਮੇ ਆ, ਉਹਨਾਂ ਸਾਰਿਆਂ ਤੇ ਹੱਲਾ। ਕੱਲੀਆਂ ਜ਼ਮੀਨਾਂ ਤੇ, ਕਿਉਂਕਿ ਇਹ ਜ਼ਮੀਨੀ ਸੰਗਰਾਮ ਕਾਨਫਰੰਸ ਰੱਖੀ ਆ, ਇੱਥੇ ਵੀ ਦੋ ਪਾਸਿਆਂ ਤੋਂ ਹੱਲਾ ਹੈ। ਕੱਲਾ ਜ਼ਗੀਰਦਾਰਾਂ ਵੱਲੋਂ ਨਹੀਂ, ਇਹ ਸਾਮਰਾਜੀਆਂ ਵੱਲੋਂ ਵੀ ਹੈ। ਜ਼ਗੀਰਦਾਰਾਂ ਵਾਲੀ ਗੱਲ ਪ੍ਰਧਾਨ ਜੀ ਕਰਨਗੇ। ਸਾਮਰਾਜੀਆਂ ਵੱਲੋਂ ਕੀ ਹੱਲਾ ਹੈ, ਜਿਨ੍ਹਾਂ ਦਾ ਜ਼ਿਕਰ ਆਇਆ ਇੱਥੇ ਕਿ ਕਿਵੇਂ ਬਰਤਾਨਵੀ ਸਾਮਰਾਜੀਆਂ ਦੇ ਵਿਰੁੱਧ ਗਦਰੀ ਬਾਬਿਆਂ ਦੀ ਲਹਿਰ, ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਭਗਤ ਸਿੰਘ ਹੋਣਾਂ ਦੀ ਲਹਿਰ, ਅਨੇਕਾਂ ਲਹਿਰਾਂ ਫਿਰਕਾ ਪ੍ਰਸਤੀ ਨੂੰ ਪਾਸੇ ਰੱਖ ਕੇ ਸਾਰੇ ਵਰਗਾਂ ਦੀ ਇਕਜੁੱਟਤਾ ਦੇ ਜ਼ੋਰ ਤੇ ਲੜੀਆਂ ਗਈਆਂ ਤੇ ਕੁਰਬਾਨੀਆਂ ਵੀ ਦੇਣੀਆਂ ਪਈਆਂ। ਉਸੇ ਤਰ੍ਹਾਂ ਅੱਜ ਲੋੜ ਆ ਜ਼ਮੀਨਾਂ ਤੇ ਸਾਮਰਾਜੀ ਹੱਲਾ ਉਦੋਂ ਵੀ ਵੱਡਾ ਬੋਲਤਾ ਹੁਣ ਕੇਂਦਰ ਦੀ ਮੋਦੀ ਸਰਕਾਰ ਨੇ, ਜਿਹੜਾ ਤਿੰਨ ਕਾਲੇ ਖੇਤੀ ਕਾਨੂੰਨਾਂ ਰਾਹੀਂ ਬੋਲਿਆ ਸੀ, ਜਿਹਨੂੰ 12 ਮਹੀਨੇ 13 ਦਿਨ ਦਿੱਲੀ 'ਚ ਪੱਕੇ ਮੋਰਚੇ ਲਾ ਕੇ 730-35 ਸ਼ਹੀਦੀਆਂ ਪਾ ਕੇ ਆਪਾਂ ਪਿੱਛੇ ਮੋੜਿਆ ਸੀ। ਉਹ ਕਾਲੇ ਖੇਤੀ ਕਾਨੂੰਨ ਰੱਦ ਕਰਨ ਲਈ ਮਜਬੂਰ ਕੀਤਾ ਸੀ ਸਰਕਾਰ ਨੂੰ।
ਪਰ ਜਿੱਥੇ ਉਦੋਂ ਲਿਖਤੀ ਕੀਤੇ ਵਾਅਦੇ ਸਾਰੀਆਂ ਫਸਲਾਂ ਦੀ ਐਮਐਸਪੀ ਦੀ ਕਾਨੂੰਨੀ ਗਰੰਟੀ ਵਾਲੇ, ਕਰਜ਼ਾ ਮਾਫੀ ਵਾਲੇ ਜਾਂ ਹੋਰ, ਉਹ ਜਿਉਂਦੇ ਤਿਉਂ ਖੜੇ, ਉਹਨਾਂ ਵਾਅਦਿਆਂ ਤੋਂ ਭੱਜ ਗਈ ਕੇਂਦਰ ਸਰਕਾਰ। ਉੱਥੇ ਆ ਹੁਣ ਆ ਕੇ ਉਹਨਾਂ ਤਿੰਨਾਂ ਕਾਲੇ ਖੇਤੀ ਕਾਨੂੰਨਾਂ ਨਾਲੋਂ ਵੀ ਵੱਡਾ ਖਤਰਨਾਕ ਹੱਲਾ ਬੋਲਤਾ, ਜਿਹਨੂੰ ਖੇਤੀ ਮੰਡੀਕਰਨ ਨੀਤੀ ਚੌਖਟਾ ਦਾ ਨਾਂ ਦਿੱਤਾ, ਜਿਹਦੇ ਰਾਹੀਂ ਕਹਿਣ ਨੂੰ ਵਿੱਚ ਕੁਝ ਹੋਰ ਕਿਹਾ ਗਿਆ ਉਹ ਖਰੜੇ 'ਚ, ਪਰ ਉਹਦੇ ਅਰਥ ਸਹੀ ਰੂਪ 'ਚ ਕੀ ਨਿਕਲਦੇ ਆ, ਉਹ ਮੋਟੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ। ਸ਼ੁਰੂ ਇੱਥੋਂ ਕੀਤਾ ਬਈ ਜਿਹੜਾ ਫਸਲੀ ਮੰਡੀਆਂ ਤੇ ਏਕਾ ਅਧਿਕਾਰ ਹੈ, ਇਹ ਖਤਮ ਕਰਨਾ। ਏਕਾ ਅਧਿਕਾਰ ਉਹਨਾਂ ਨੇ ਆਪਦੀਆਂ ਗੱਲਾਂ 'ਚ ਜ਼ਾਹਰ ਕੀਤਾ ਵੀ ਸਰਕਾਰ ਦਾ ਅਧਿਕਾਰ ਹੈ ਫਸਲੀ ਮੰਡੀਆਂ ਤੇ, ਇਹ ਖਤਮ ਕਰਨਾ, ਖੁੱਲੀ ਮੰਡੀ ਬਣਾਉਣੀ ਹੈ। ਖੁੱਲਾ ਮੁਕਾਬਲਾ ਹੋਊਗਾ ਤਾਂ ਕਿਸਾਨਾਂ ਨੂੰ ਬਹੁਤ ਉੱਚੇ ਭਾਅ ਮਿਲਣਗੇ, ਆਹ ਦਲੀਲ ਦਿੱਤੀ ਹੈ। ਪਰ ਇਹਦੇ 'ਚ ਨਿਰਾ ਝੂਠ ਤਾਂ ਇਹ ਹੈ ਬਈ ਬੇਸ਼ੱਕ ਸਰਕਾਰੀ ਮੰਡੀਆਂ ਕਾਗਜ਼ਾਂ 'ਚ ਲਿਖਣ ਨੂੰ ਤਾਂ ਹੈਗੀਆਂ 3000 ਤੋਂ ਉੱਤੇ ਦੇਸ਼ ਦੇ ਵਿੱਚ, ਪਰ ਚੱਲਦੀਆਂ ਮਸਾਂ 700-800 ਆ, ਉਹ ਵੀ ਪੰਜਾਬ ਹਰਿਆਣਾ 'ਚ, ਕੁਝ ਜ਼ਿਲ੍ਹੇ ਯੂਪੀ ਦੇ। ਤੇ ਉੱਥੇ ਵੀ ਐਮਐਸਪੀ ਬੰਨਿਆ ਤਾਂ 23 ਫਸਲਾਂ ਦਾ ਜਾਂਦਾ, ਸਾਰੀਆਂ ਦਾ ਨਹੀਂ, ਪਰ ਖਰੀਦੀਆਂ ਜਿੱਥੇ ਅਜੇ ਜ਼ੋਰ ਚੜਿਆ ਵਿਆ ਕਿਸਾਨ ਲਹਿਰ ਦਾ, ਉੱਥੇ ਹੀ ਖਰੀਦ ਹੁੰਦੀ, ਉਹ ਵੀ ਦੋ ਤਿੰਨ ਫਸਲਾਂ ਦੀ, ਕਣਕ, ਝੋਨਾ, ਨਰਮਾ ਵਗੈਰਾ, ਉਹ ਵੀ ਹਿੱਕ 'ਚ ਗੋਡਾ ਦੇ ਕੇ ਜਨਤਕ ਤਾਕਤ ਦਾ ਵਿਕਾਈਆਂ ਜਾਂਦੀਆਂ। ਤੇ ਨਹੀਂ ਤਾਂ ਸਾਰੀਆਂ ਮੰਡੀਆਂ 'ਚ, ਚਾਹੇ ਕਿਤੇ ਸਰਕਾਰੀ ਕੰਟਰੋਲ ਹੈ ਚਾਹੇ ਨਹੀਂ, ਖੁੱਲੀ ਮੰਡੀ ਆ ਉਹ। ਐਮਐਸਪੀ ਤੋਂ ਵੱਧ ਜਿਹੜਾ ਘੱਟੋ ਘੱਟ ਮੁੱਲ ਬੰਨਿਆ ਸਰਕਾਰ ਨੇ, ਉਦੋਂ ਵੱਧ ਭਾਅ ਤੇ ਖਰੀਦਣ ਤੇ ਕਿਸੇ ਤੇ ਰੋਕ ਨਹੀਂ। ਜਿਹੜੀ ਮਰਜ਼ੀ ਕੋਈ ਕੰਪਨੀ ਆ ਜੇ, ਅਡਾਨੀ ਦੀ ਆ ਜੇ, ਅੰਬਾਨੀ ਦੀ ਆ ਜੇ, ਫੋਰਡ ਦੀ ਆ ਜੇ, ਮੌਨਸੈਂਟੋ ਦੀ ਆ ਜੇ, ਹਰੇਕ ਨੂੰ ਖੁੱਲ੍ਹਾ ਵੀ ਐਮਐਸਪੀ ਨਾਲੋਂ ਵੱਧ ਭਾਅ ਦੇ ਕੇ ਖਰੀਦ ਸਕਦੇ ਆ ਤੁਸੀਂ। ਪਰ ਇਹਨਾਂ ਦਾ ਖੇਤੀ ਖਰੜਾ ਖੁੱਲ੍ਹ ਕਿਹੋ ਜੀ ਚਾਹੁੰਦਾ ਹੈ ਵੀ ਸਰਕਾਰੀ ਖਰੀਦ ਠੱਪ।
ਸਾਰਿਆਂ ਨੂੰ ਰਜਿਸਟ੍ਰੇਸ਼ਨ, ਇੱਕ ਥਾਂ ਲਾਇਸੈਂਸ ਲਿਆ, ਸਾਰੇ ਦੇਸ਼ ਦੇ ਵਿੱਚ ਲਾਗੂ ਹੋਊਗਾ, ਸਾਰੀਆਂ ਮੰਡੀਆਂ ਤੇ ਲਾਗੂ ਹੋਊਗਾ। ਕਾਰਪੋਰੇਟ ਵੱਡੀਆਂ ਕੰਪਨੀਆਂ ਮੰਡੀਆਂ ਤੋਂ ਬਾਹਰ ਵੀ ਆਪਦੀ ਮੰਡੀ ਬਣਾ ਕੇ ਤੇ ਸਿੱਧਾ ਖੇਤਾਂ 'ਚ ਜਾ ਕੇ ਖਰੀਦ ਕਰ ਸਕਦੀਆਂ, ਪਰ ਉਹਦੀ ਖਾਤਰ ਲਿਖਤੀ ਐਗਰੀਮੈਂਟ ਹੋਊਗਾ। ਉਹਦੇ 'ਚੋਂ ਕੰਪਨੀਆਂ ਸ਼ਰਤਾਂ ਲਾਉਂਦੀਆਂ। ਇਹ ਸਾਫ਼ ਜ਼ਾਹਰ ਹੋ ਗਿਆ ਆ। ਪਿੱਛੇ ਜੇ ਪੰਜਾਬ 'ਚ ਵੀ ਇਹੋ ਜਿਹੇ ਠੇਕੇ ਹੋਏ ਸੀ, ਠੇਕਾ ਖਰੀਦ, ਫਸਲ ਬੀਜਣ ਤੋਂ ਪਹਿਲਾਂ ਲਿਖ ਲੈਂਦੇ ਆ ਵੀ ਇੰਨੇ ਕਿੱਲਿਆਂ ਦੀ ਤੇਰੀ ਕਣਕ ਜਾਂ ਇੰਨੇ ਕਿੱਲਿਆਂ ਦੀ ਤੇਰੀ ਮੱਕੀ ਜਾਂ ਇੰਨੇ ਕਿੱਲਿਆਂ ਦੀ ਮੂੰਗੀ ਅਸੀਂ ਖਰੀਦਾਂਗੇ ਫਲਾਨੀ ਕੰਪਨੀ ਵਾਲੇ। ਦਸਤਖਤ ਹੋ ਜਾਂਦੇ ਆ, ਉਹਦੇ 'ਚ ਸ਼ਰਤਾਂ ਲਿਖ ਦਿੰਦੇ ਆ, ਇਹ ਦਾਣਾ ਇੰਨਾ ਮੋਟਾ, ਇੰਨਾ ਲੰਮਾ, ਜੇ ਨਰਮਾ ਤਾਂ ਉਹਦਾ ਇੰਨਾ ਲੰਮਾ ਰੇਸ਼ਾ। ਜਦੋਂ ਫਸਲ ਪੱਕਦੀ ਆ, ਕਿਸਾਨ ਆਵਾਜ਼ ਮਾਰਦਾ ਵੀ ਆ ਜਾਓ ਲੈ ਜਾਓ, ਤਾਂ ਉਹਦੇ 'ਚ ਨੁਕਸ ਕੱਢ ਕੇ ਕਹਿੰਦੇ ਅਸੀਂ ਨਹੀਂ ਖਰੀਦਣੀ। ਇਹ ਹੋਇਆ ਕਿਸਾਨਾਂ ਦੇ ਨਾਲ। ਫੇਰ ਉਹ ਕੌਡੀਆਂ ਦੇ ਭਾਅ, ਇਹ ਸਾਰਾ ਖੇਤੀ ਨੀਤੀ ਮੰਡੀਕਰਨ ਖਰੜੇ ਰਾਹੀਂ ਇਹ ਮੜ੍ਹਨਾ ਚਾਹੁੰਦੇ ਆ ਪੂਰੇ ਦੇਸ਼ ਦੇ ਵਿੱਚ ਵੀ ਇਸ ਤਰ੍ਹਾਂ ਦੀ ਖਰੀਦ, ਸਰਕਾਰੀ ਖਰੀਦ ਠੱਪ ਕਰਨੀ ਚਾਹੁੰਦੇ ਆ। ਅਗਲੀ ਗੱਲ, ਇਹਦੇ ਵਿੱਚ ਹੀ ਇਹ ਦਰਜ ਹੈ ਖੇਤੀ ਨੀਤੀ ਮੰਡੀਕਰਨ ਖਰੜੇ ਦੇ ਵਿੱਚ ਹੀ ਵੀ ਸਰਕਾਰੀ ਮੰਡੀਆਂ, ਕਹਿਣ ਨੂੰ ਤਾਂ ਹੈਗਾ ਵੀ ਇਹ ਰਾਜ ਦਾ ਵਿਸ਼ਾ, ਇਹ ਰਾਜ ਦੀਆਂ ਸਰਕਾਰਾਂ, ਸੂਬਿਆਂ ਦੀਆਂ ਸਰਕਾਰਾਂ ਕਾਨੂੰਨ ਬਣਾ ਸਕਦੀਆਂ, ਪਰ ਆਹ ਜਿਹੜਾ ਖਰੜਾ ਦਿੱਤਾ ਇਹਦੇ ਤੇ ਅਮਲ ਕਰਾਉਣ ਵਾਸਤੇ ਰਾਜਾਂ ਦੇ ਖੇਤੀ ਮੰਤਰੀਆਂ ਦੀ ਕਮੇਟੀ ਬਣੂਗੀ। ਜਿਵੇਂ ਤੁਹਾਨੂੰ ਪਤਾ ਹੋਊਗਾ, ਜਦੋਂ ਆ GST tax ਲਾਇਆ ਪੂਰੇ ਦੇਸ਼ ਦੇ ਵਿੱਚ, ਲੋੜਾਂ ਦੇ ਟੈਕਸ ਵਧਾਤੇ ਸਾਰੀਆਂ ਜਿਣਸਾਂ ਤੇ, ਉਦੋਂ ਵੀ ਇੱਕ ਸਕੱਤਰਾਂ ਦੀ ਕਮੇਟੀ ਬਣਾ ਕੇ ਉਹਦੇ ਰਾਹੀਂ ਮੜ੍ਹਿਆ। ਉਹ ਰਾਜਾਂ ਦੇ ਸਕੱਤਰ ਵੀ ਲਏ ਸੀ, ਕੇਂਦਰੀ ਸਕੱਤਰਾਂ ਦੀ ਮੀਟਿੰਗ ਕਮੇਟੀ ਵੀ ਬਣੀ ਸੀ। ਉਸੇ ਤਰੀਕੇ ਨਾਲ ਹੁਣ ਰਾਜਾਂ ਦੇ ਖੇਤੀ ਮੰਤਰੀਆਂ ਤੇ ਕੇਂਦਰ ਦੇ ਖੇਤੀ ਮੰਤਰੀ ਦੀ ਸਾਂਝੀ ਕਮੇਟੀ ਰਾਹੀਂ ਇਹ ਮੜ੍ਹਨ ਦੀ ਗੱਲ ਲਿਖੀ ਹੈ।
ਗਾਂਹ ਭਾਵੇਂ ਇਹ ਕਿਹਾ ਵੀ ਰਾਜ ਸਰਕਾਰਾਂ ਇਹਨੂੰ ਮਨਜ਼ੂਰੀ ਦੇਣ, ਸਹਿਮਤੀ ਦੇਣ, ਜਿੱਥੇ ਤਾਂ ਹੁਣ ਉਹਨਾਂ ਦੀਆਂ ਆਪਦੀਆਂ ਭਾਜਪਾ ਦੀਆਂ, ਉੱਥੇ ਤਾਂ ਸਿੱਧੀ ਮਨਜ਼ੂਰੀ ਮਿਲੀ ਜਾਣੀ, ਕੋਈ ਰੌਲਾ ਹੀ ਨਹੀਂ। ਤੇ ਦੂਜਿਆਂ ਤੇ ਦਬਾਅ ਪਾ ਕੇ ਉਹਨਾਂ ਦੀਆਂ ਗਰੰਟਾਂ ਰੋਕ ਕੇ ਉਸ ਢੰਗ ਰਾਹੀਂ ਉਹਨਾਂ ਕੋਲੋਂ ਵੀ ਮਨਜ਼ੂਰੀ ਲੈਣੀ ਹੈ। ਆ ਪੰਜਾਬ ਦੀ ਸਰਕਾਰ ਨੇ ਕਹਿਣ ਨੂੰ ਭਾਵੇਂ ਕਹਿਤਾ ਅਸੀਂ ਨਹੀਂ ਸਹਿਮਤੀ ਦਿੰਦੇ, ਪਰ ਬਕਾਇਦਾ ਰੱਦ ਨਹੀਂ ਕੀਤਾ ਉਹ ਖਰੜਾ ਅਸੈਂਬਲੀ ਦੀ ਮੀਟਿੰਗ ਸੱਦ ਕੇ। ਇਹ ਵੀ ਉਹਨਾਂ ਦੀ ਹਾਂ ਚ ਹਾਂ ਰਲਾਉਣ ਵਾਲੀ ਸਾਮਰਾਜੀ ਨੀਤੀਆਂ ਦੀ, ਇਹ ਸਾਮਰਾਜੀ ਕੰਪਨੀਆਂ ਦਾ ਕਬਜ਼ਾ ਕਰਵਾਉਣਾ ਹੈ ਖੇਤੀ ਮੰਡੀਆਂ ਤੇ, ਤੇ ਫੇਰ ਹਾਲਤ ਇਹ ਪੈਦਾ ਕਰਨੀ ਹੈ ਜਦੋਂ ਕਬਜ਼ਾ ਹੋ ਗਿਆ ਬਈ ਫਸਲਾਂ ਸਾਡੀਆਂ ਕੌਡੀਆਂ ਦੇ ਭਾਅ ਖਰੀਦ ਕੇ, ਤਰ੍ਹਾਂ ਤਰ੍ਹਾਂ ਦੇ ਨੁਕਸ ਕੱਢ ਕੇ, ਆ ਤੁਹਾਨੂੰ ਯਾਦ ਹੀ ਆ, ਅਜੇ ਤਾਂ ਕੰਪਨੀਆਂ ਦਾ ਕਬਜ਼ਾ ਹੋਇਆ ਨਹੀਂ, ਪਰ ਆਪਣਾ ਝੋਨਾ ਐਤਕੀ ਕਿੰਨੇ ਨੁਕਸ ਕੱਢੇ ਤੇ ਕਿੰਨੀਆਂ ਕਟੌਤੀਆਂ ਕੀਤੀਆਂ ਝੋਨੇ ਦੇ ਦਾਣਿਆਂ 'ਚ। ਇਹ ਬਿਨਾਂ ਖਰੜਾ ਲਾਗੂ ਕੀਤੇ ਤੋਂ ਇਹੋ ਜਿਹਾ ਕੁਝ ਕਰਦੇ ਆ। ਜਿੱਦੇ ਖਰੜਾ ਮੰਡੀਕਰਨ ਦਾ ਲਾਗੂ ਹੋ ਗਿਆ, ਉਹਦੇ ਤਾਂ ਆਪਣੇ ਤੇ ਸਾਰਾ ਕੁਝ ਮੜਨਗੇ, ਆਪਣੀ ਸਰਕਾਰੀ ਖਰੀਦ MSP ਠੱਪ ਕਰਨਗੇ ਤੇ ਪ੍ਰਾਈਵੇਟ ਮੰਡੀਆਂ ਕੰਪਨੀਆਂ ਨੂੰ, ਖਾਸ ਕਰਕੇ ਸਾਮਰਾਜੀ ਕੰਪਨੀਆਂ ਨੂੰ ਖੁੱਲੀ ਛੁੱਟੀ ਦੇਣਗੇ ਸਾਡੀਆਂ ਉਹਨਾਂ ਫਸਲਾਂ ਤੇ ਕਬਜ਼ਾ ਕਰਨ ਦੀ। ਤੇ ਜਦੋਂ ਫਸਲਾਂ ਤੇ ਕਬਜ਼ਾ ਹੋ ਗਿਆ, ਮੰਡੀਆਂ ਤੇ ਕਬਜ਼ਾ ਹੋ ਗਿਆ, ਉਹ ਕੌਡੀਆਂ ਦੇ ਭਾਅ ਲੁੱਟ ਲੀਆਂ। ਕਰਜ਼ੇ ਤਾਂ ਅੱਗੇ ਹੀ ਬਥੇਰੇ ਆ, ਨਵੀਆਂ ਆਰਥਿਕ ਨੀਤੀਆਂ ਨੇ, WTO ਦੀਆਂ ਸਾਮਰਾਜੀ ਨੀਤੀਆਂ ਨੇ, ਕਰਜ਼ੇ ਤਾਂ ਅੱਗੇ ਹੀ ਇੰਨੇ ਜ਼ਿਆਦਾ ਚਾੜ੍ਹਤੇ ਕਿਸਾਨਾਂ ਮਜ਼ਦੂਰਾਂ ਤੇ, ਖੇਤ ਮਜ਼ਦੂਰਾਂ ਤੇ। 4 ਲੱਖ ਤੋਂ ਉੱਤੇ ਗਿਣਤੀ ਪਹੁੰਚ ਗਈ ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਮਜ਼ਦੂਰਾਂ ਦੀ, ਜਿਹੜੇ ਕਰਜ਼ੇ ਨਹੀਂ ਤਾਰ ਸਕੇ। ਪਰ ਸਰਕਾਰ ਦਾ ਸਾਮਰਾਜੀ ਕੰਪਨੀਆਂ ਪੱਖੀ ਵਤੀਰਾ ਇੰਨਾ ਸਪਸ਼ਟ ਹੈ ਬਈ ਆ ਅਡਾਨੀ ਅੰਬਾਨੀ ਵਰਗੀਆਂ ਚੰਦ ਕੁ ਕੰਪਨੀਆਂ ਨੂੰ ਪਿਛਲੇ 10 ਸਾਲਾਂ 'ਚ 15-16 ਲੱਖ ਕਰੋੜ ਰੁਪਏ ਦੇ ਕਰਜ਼ੇ ਮਾਫ ਕਰਤੇ, ਜਿਹੜੇ ਟੈਕਸ ਛੱਡਤੇ ਇਦੂੰ ਵੱਖਰੇ ਆ। ਪਰ ਜਦੋਂ ਆਪਾਂ ਕਰਜ਼ਾ ਮਾਫੀ ਦੀ ਮੰਗ ਕਰਦੇ ਆ, ਕਹਿੰਦੇ ਖਜ਼ਾਨਾ ਖਾਲੀ ਆ, ਆਪਣੇ ਵੇਰੀ ਖਜ਼ਾਨਾ ਖਾਲੀ ਆ। ਉਹਨਾਂ ਕਾਰਪੋਰੇਟਾਂ ਵੇਰੀ, ਵੱਡੀਆਂ ਕੰਪਨੀਆਂ ਵੇਰੀ ਖਜ਼ਾਨਾ ਭਰਿਆ ਇਹਨਾਂ ਦਾ। ਤੇ ਸਾਮਰਾਜੀ ਕੰਪਨੀਆਂ ਦੇਸ਼ ਦੀਆਂ ਵੀ, ਵਿਦੇਸ਼ਾਂ ਦੀਆਂ ਵੀ, ਉਹਨਾਂ ਦਾ ਕਿੰਨਾ ਜ਼ਿਆਦਾ ਕੰਟਰੋਲ ਆ ਸਰਕਾਰ ਤੇ।
ਇੱਕ ਤਾਂ ਕੱਲ੍ਹ ਹੀ ਸਾਮਰਾਜੀ ਕੰਪਨੀਆਂ ਦਾ ਜੋ ਕਿਰਦਾਰ ਹੈ, ਉਹਦਾ ਐਲਾਨ ਅਖਬਾਰਾਂ 'ਚ ਛਪਿਆ, ਅਮਰੀਕਾ ਦੇ ਰਾਸ਼ਟਰਪਤੀ ਦਾ ਹੁਕਮ। ਕੀ ਹੁਕਮ ਕੀਤਾ ਉਹਨੇ? ਬਈ ਜਿਹੜਾ ਵਿਦੇਸ਼ਾਂ ਦੇ ਵਿੱਚ ਕੰਪਨੀਆਂ ਦੇ ਸੌਦੇ ਕਰਨ ਵੇਲੇ ਰਿਸ਼ਵਤ ਲਈ ਜਾਂਦੀ ਹੈ, ਉਹ ਗੈਰ ਕਾਨੂੰਨੀ ਨਹੀਂ ਹੋਊਗੀ ਹੁਣ, ਉਹ ਲੈ ਸਕਦੇ ਆ ਰਿਸ਼ਵਤ। ਜਿਹਦਾ ਦੋਸ਼ ਲੱਗਿਆ ਹੋਇਆ ਰਿਸ਼ਵਤ ਲੈਣ ਦਾ, ਪਹਿਲਾਂ ਅਮਰੀਕਾ ਦੀਆਂ ਕੰਪਨੀਆਂ ਤੋਂ ਅਡਾਨੀ ਨੇ ਸੌਦੇ ਕਰਾਏ ਭਾਰਤ ਦੀ ਸਰਕਾਰ ਨਾਲ, ਅਮਰੀਕਾ ਦੀਆਂ ਕੰਪਨੀਆਂ ਦੇ। ਅਡਾਨੀ ਤੇ ਦੋਸ਼ ਲੱਗਿਆ, ਉਹਦੇ ਮੁੰਡੇ ਤੇ ਦੋਸ਼ ਲੱਗਿਆ, 2100 ਕਰੋੜ ਰੁਪਏ ਦੀ ਰਿਸ਼ਵਤ ਲਈ ਹੈ, ਇਹ ਦੋਸ਼ ਲੱਗਿਆ ਹੋਇਆ। ਉਹਨਾਂ ਨੂੰ ਸਾਫ਼ ਬਰੀ ਕਰਾਉਣ ਵਾਸਤੇ ਉਹ ਟਰੰਪ ਨੂੰ ਫਿਕਰ ਜਾਗਿਆ, ਅਮਰੀਕਾ ਦੇ ਰਾਸ਼ਟਰਪਤੀ ਨੂੰ। ਇਦੋਂ ਵੀ ਅੱਗੇ ਇਸੇ ਅਡਾਨੀ ਨੂੰ ਸਰਕਾਰ ਦੇ ਅੰਦਰ ਕਿੰਨੀ ਪੁੱਗਤ ਹੈ, ਆਪਣੀ ਕੋਈ ਪੁੱਗਤ ਨਹੀਂ ਕਿਸਾਨਾਂ ਮਜ਼ਦੂਰਾਂ ਦੀ, ਜਿਹਦੇ ਕਰਕੇ ਸਾਰਾ ਕੁਝ ਮੜ੍ਹਿਆ ਜਾ ਰਿਹਾ। ਇਸੇ ਅਡਾਨੀ ਨੂੰ ਆਪਦੀ ਬੰਦਰਗਾਹ ਬਣਾਉਣ ਵਾਸਤੇ ਅਡਾਨੀ ਬੰਦਰਗਾਹ ਨਾਂ ਹੀ ਉਹਦਾ ਰੱਖਿਆ। ਜਦੋਂ ਇਹ ਮੁੱਖ ਮੰਤਰੀ ਸੀਗਾ ਮੋਦੀ, 1100 ਕਿੱਲਾ ਜ਼ਮੀਨ ਦਾ, ਜੰਗਲੀ ਜ਼ਮੀਨ, ਜਿਹੜਾ ਕਾਨੂੰਨ ਬਣਿਆ ਦੇਸ਼ 'ਚ ਵੀ ਜੰਗਲ ਬਰਬਾਦ ਨਹੀਂ ਕਰਨੇ, ਇਹ ਤਾਂ ਰੱਖਿਆ ਕਰਦੇ ਆ ਸਾਡੇ ਵਾਤਾਵਰਨ ਦੀ, ਇਹ ਕਾਨੂੰਨ ਆ ਦੇਸ਼ ਦਾ। ਪਰ ਉੱਥੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ 1100 ਕਿੱਲਾ ਜੰਗਲੀ ਜ਼ਮੀਨ ਦਾ 99 ਸਾਲ ਵਾਸਤੇ ਸਿਰਫ 1 ਰੁਪਈਆ ਠੇਕਾ ਕਿੱਲੇ ਦਾ, ਸਾਲ ਦਾ 1 ਰੁਪਈਆ ਠੇਕਾ, 1100 ਕਿੱਲੇ ਦਾ 1100 ਰੁਪਈਆ ਜਮ੍ਹਾਂ ਹੋਣਾ ਸਰਕਾਰੀ ਖਜ਼ਾਨੇ 'ਚ। ਇੰਨੀ ਜ਼ਿਆਦਾ ਪੁੱਗਦੀ ਹੈ ਸਾਮਰਾਜੀ ਕੰਪਨੀਆਂ ਦੀ, ਅਡਾਨੀ ਅੰਬਾਨੀ ਦੇਸੀ ਵਿਦੇਸ਼ੀ ਕੰਪਨੀਆਂ ਦੀ। ਉਹਨਾਂ ਨੂੰ ਸਾਡੀਆਂ ਮੰਡੀਆਂ ਤੇ ਕਬਜ਼ਾ ਕਰਾਉਣ ਵਾਸਤੇ ਇਹ ਖੇਤੀ ਨੀਤੀ ਮੰਡੀਕਰਨ ਖਰੜਾ ਲਿਆਂਦਾ। ਤੇ ਉਹਨਾਂ ਨੇ ਕਰਨਾ ਪਤਾ ਕੀ ਹੈ? ਜਦੋਂ ਮੰਡੀਆਂ ਤੇ ਕਬਜ਼ਾ ਹੋ ਗਿਆ, ਕਰਜ਼ੇ ਅੱਗੇ ਹੀ ਇੰਨੇ ਜ਼ਿਆਦਾ ਚੜ੍ਹੇ ਵੇ ਆ, ਸਾਡੀਆਂ ਫਸਲਾਂ ਹੋਰ ਬਹੁਤ ਤਿੱਖੀ ਲੁੱਟ ਹੋਣੀ ਹੈ, ਕੌਡੀਆਂ ਦੇ ਭਾਅ ਖਰੀਦਣੀਆਂ ਉਹਨਾਂ ਨੇ। ਆ ਗੰਢਿਆਂ ਵਾਲੇ ਇੱਕ ਕਿਸਾਨ ਦੀ ਆਉਂਦੀ ਹੁੰਦੀ ਗੱਲ ਵੀ 2 ਰੁਪਏ ਕਿਲੋ ਗੰਢੇ ਖਰੀਦੇ, ਜਦੋਂ ਵਪਾਰੀ ਚੱਕ ਕੇ ਮੰਡੀ 'ਚ ਲੈ ਗਿਆ, ਢੋਆ ਢੁਆਈ ਦਾ ਕਿਰਾਇਆ ਪਾ ਕੇ, ਮੰਡੀ ਦੇ ਖਰਚੇ ਪਾ ਕੇ 400 ਰੁਪਈਆ ਕਿਸਾਨ ਵੱਲੋਂ ਕੱਢਤਾ 50 ਕੁਇੰਟਲ ਗੰਢਿਆਂ ਦਾ, ਵੀ ਤੇਰੇ ਸਿਰ ਬਣਦਾ 400 ਰੁਪਈਆ। ਐਸ ਹਿਸਾਬ ਨਾਲ ਆਪਣੀ ਲੁੱਟ ਹੋਣੀ ਹੈ। ਤੇ ਜਦੋਂ ਜਮਾਂ ਲੁੱਟ ਗਏ, ਕੰਗਾਲ ਹੋ ਗਏ, ਫਿਰ ਹੱਥ ਬੰਨ੍ਹ ਕੇ ਜ਼ਮੀਨਾਂ ਦੇਣੀਆਂ ਕਿਸਾਨਾਂ ਨੇ। ਜਿਵੇਂ ਇਹ ਵੱਡੀਆਂ ਦੁਨੀਆ ਭਰ ਦੀਆਂ ਸਭ ਤੋਂ ਵੱਡੀਆਂ ਜਿਹੜੀਆਂ ਚਾਰ ਕੰਪਨੀਆਂ, ਆਰਚਰ, ਬੁੰਗੇ, ਕਾਰਗਲ ਤੇ ਡਰੇਪਸ, ਅੰਗਰੇਜ਼ੀ 'ਚ ਉਹਨਾਂ ਨੂੰ ABCD ਲਿਖਿਆ। ਵਿਕੀਪੀਡੀਆ ਏਜੰਸੀ ਆ, ਉਹਨੇ ਛਾਪੀ ਆ ਖਬਰ। ਉਹ 60-70 ਦੇਸ਼ਾਂ 'ਚ ਕਾਰੋਬਾਰ ਆ ਉਹਨਾਂ ਦੇ, ਇਸ ਤਰ੍ਹਾਂ ਮੰਡੀਆਂ ਤੇ ਕਬਜ਼ਾ। ਪੂਰੀ ਦੁਨੀਆ ਦੇ ਅਨਾਜ ਮੰਡੀ ਤੇ 70% ਤੇ ਕਬਜ਼ਾ ਉਹਨਾਂ ਚੌਂ ਕੰਪਨੀਆਂ ਦਾ। ਉਹਨਾਂ ਕੰਪਨੀਆਂ ਨੇ ਜ਼ਮੀਨਾਂ ਖਰੀਦੀਆਂ, 20,30,000 ਏਕੜ ਤਾਂ ਸੀਗੀਆਂ ਸੰਨ 2011 ਚ, ਤੇ 2021 ਚ ਉਹ ਜ਼ਮੀਨਾਂ ਦੇ ਸੌਦੇ ਵੱਧ ਕੇ 4900 ਲੱਖ ਏਕੜ ਬਣ ਗਏ ਸਾਰੀ ਦੁਨੀਆ 'ਚ। 49 ਅਰਬ ਕਰੋੜ ਲਿਖਿਆ ਉਹਦੇ 'ਚ, 4900 ਲੱਖ ਕਰੋੜ, ਜਿਹਦਾ 10% ਹਿੱਸਾ ਆਪਣੇ ਭਾਰਤ ਦੇ ਵਿੱਚ ਹੈ, ਜਿਹੜੇ ਸੌਦੇ ਹੋ ਚੁੱਕੇ ਆ। ਇਸ ਤਰ੍ਹਾਂ ਫਿਰ ਆਪਣੀਆਂ ਜ਼ਮੀਨਾਂ ਖੋਹਣੀਆਂ, ਜ਼ਮੀਨਾਂ ਖੋਹ ਕੇ ਜਦੋਂ ਉਹਨਾਂ ਦੇ ਕਬਜ਼ੇ 'ਚ ਆ ਗਈਆਂ, ਉਹਨਾਂ ਨੇ ਆਪਦੇ ਮੁਨਾਫੇ ਹੋਰ ਵਧਾਉਣ ਵਾਸਤੇ ਜਿਹੜੀਆਂ ਇੰਪੋਰਟ ਐਕਸਪੋਰਟ, ਬਾਹਰ ਚੀਜ਼ਾਂ ਭੇਜਣ ਦਾ ਤੇ ਬਾਹਰੋਂ ਮੰਗਾਉਣ ਦਾ ਟੈਕਸ ਲੱਗਦਾ, ਉਹ ਖਤਮ ਕਰਨਾ। ਰੋਕਾਂ ਲੱਗੀਆਂ ਵੀ ਇਦੂੰ ਵੱਧ ਨਹੀਂ ਭੇਜ ਸਕਦੇ ਜਾਂ ਇਦੂੰ ਵੱਧ ਨਹੀਂ ਮੰਗਾ ਸਕਦੇ, ਉਹ ਖਤਮ ਕਰਨੀਆਂ। ਤੇ ਫਿਰ ਜਦੋਂ ਆਪਣੀਆਂ ਜ਼ਮੀਨਾਂ ਉਹਨਾਂ ਦੇ ਕਬਜ਼ੇ 'ਚ ਆ ਗਈਆਂ, ਜਿਹੜੀ ਆਪਣੀ ਲੋੜ ਹੈ, ਆਪਣੀ ਖੁਰਾਕ ਹੈ, ਦੇਸ਼ ਦੇ ਵਿੱਚ ਮੁੱਖ ਤੌਰ ਤੇ ਕਣਕ ਤੇ ਚੌਲ, ਇਹ ਨਹੀਂ ਬੀਜਣ ਦੇਣੇ, ਬੀਜਣੇ ਉਹਨਾਂ ਨੇ ਆਪਦੀਆਂ ਜ਼ਮੀਨਾਂ 'ਚ ਜਦੋਂ ਉਹਨਾਂ ਦੀ ਮੁੱਠੀ 'ਚ ਆ ਗਈਆਂ, ਇਹ ਨਹੀਂ ਬੀਜਣੇ। ਉਹ ਬੀਜਣਗੇ ਜਿਹੜੇ ਫਲ ਸਬਜ਼ੀਆਂ ਠੰਡੇ ਮੁਲਕਾਂ 'ਚ ਨਹੀਂ ਹੁੰਦੇ, ਉਹ ਇੱਥੋਂ ਡੱਬੇ ਬੰਦ ਕਰਕੇ ਜਹਾਜ਼ਾਂ ਰਾਹੀਂ ਵਿਦੇਸ਼ਾਂ ਨੂੰ ਭੇਜਣਗੇ। ਤੇ ਜਿਹੜੀ ਕਣਕ ਉਹਨਾਂ ਨੂੰ ਇਸ ਵੇਲੇ ਸਮੁੰਦਰ 'ਚ ਸਿੱਟਣੀ ਪੈਂਦੀ ਆ, ਠੰਡੇ ਦੇਸ਼ਾਂ 'ਚ ਕਣਕ ਸਭ ਤੋਂ ਵੱਧ ਹੁੰਦੀ ਆ, ਚਾਹੇ ਰੂਸ ਆ, ਚਾਹੇ ਅਮਰੀਕਾ, ਚਾਹੇ ਕੋਈ ਵੀ ਆ, ਉਹ ਸਮੁੰਦਰ 'ਚ ਸਿੱਟਣੀ ਪੈਂਦੀ ਆ ਕਿਉਂਕਿ ਉੱਥੋਂ ਦੇ ਲੋਕਾਂ ਦੀ ਖੁਰਾਕ ਹੈ ਨਹੀਂ। ਉਹ ਇੱਥੇ ਲਿਆਉਣਗੇ, ਉਹ ਇੱਥੇ ਸੋਨੇ ਦੇ ਭਾਅ, ਉੱਥੋਂ ਕੌਡੀਆਂ ਦੇ ਭਾਅ, ਤੇ ਆਪਣੀਆਂ ਜਿਹੜੀਆਂ ਇੱਥੋਂ ਦੀਆਂ ਫਸਲਾਂ, ਫਲ, ਸਬਜ਼ੀਆਂ ਬਿਜਾਉਣਗੇ, ਉਹ ਇੱਥੋਂ ਕੌਡੀਆਂ ਦੇ ਭਾਅ ਤੇ ਉੱਥੇ ਸੋਨੇ ਦੇ ਭਾਅ, ਦੋਨੀਂ ਹੱਥੀਂ ਲੁੱਟ।
ਇਹਦੇ ਨਾਲ ਕੀ ਹੋਊਗਾ? ਜ਼ਮੀਨਾਂ ਤਾਂ ਸਾਡੇ ਕੋਲੋਂ ਖੋਹ ਲੈਣੀਆਂ ਉਹਨਾਂ ਨੇ, ਮਜਬੂਰ ਕਰ ਦੇਣਾ। ਆਹ ਜਿਹੜਾ ਜਗੀਰਦਾਰਾਂ ਦਾ ਹੱਲਾ ਹੈ, ਆਬਾਦਕਾਰਾਂ ਤੇ ਵੀ, ਹੋਰ ਵੀ ਉਹ ਦੱਸਣਗੇ ਪ੍ਰਧਾਨ ਜੀ, ਇਹਦੇ ਰਾਹੀਂ ਵੀ ਤੇ ਆ ਮੰਡੀਕਰਨ ਦਾ ਜਿਹੜਾ ਨੀਤੀ ਖਰੜਾ ਉਹਦੇ ਰਾਹੀਂ ਵੀ। ਫੇਰ ਕੀ ਹੋਣਾ? ਜਦੋਂ ਇੰਨੀ ਮਹਿੰਗੀ ਕਣਕ ਬਾਹਰੋਂ ਮੰਗਾਈ, ਉਹ ਇੰਨੀ ਮਹਿੰਗੀ ਆਪਣੇ ਕੋਲੋਂ ਖਰੀਦੀ ਨਹੀਂ ਜਾਣੀ, ਭੁੱਖਮਰੀ ਆਊਗੀ। ਇਸ ਤੋਂ ਵੀ ਅੱਗੇ ਸਾਮਰਾਜੀ ਹੱਲਾ ਆ ਗੱਲਾਂ ਕਰਕੇ ਗਏ, ਮੈਂ ਉਹਦੇ ਵਿਸਥਾਰ 'ਚ ਨਹੀਂ ਜਾਣਾ। ਸਾਰੇ ਵਰਗਾਂ ਤੇ ਹੈ ਨਿੱਜੀਕਰਨ ਦਾ ਹੱਲਾ, ਮੁਲਾਜ਼ਮਾਂ ਤੇ, ਇੱਥੋਂ ਤੱਕ ਆ ਜਿਹੜੀ ਫੌਜ ਦੇ ਵਿੱਚ ਕਿਹੜੀ ਭਰਤੀ ਸੀ ਉਹ, ਅਗਨੀਵੀਰ, ਫੌਜ ਦੇ ਵਿੱਚ ਵੀ ਅਗਨੀਵੀਰ ਭਰਤੀ ਰਾਹੀਂ ਨਿੱਜੀਕਰਨ ਦਾ ਹੱਲਾ ਬੋਲਿਆ ਜਾ ਚੁੱਕਿਆ। ਇਸ ਤਰ੍ਹਾਂ ਸਾਰੇ ਕਾਰੋਬਾਰ ਉਹਨਾਂ ਨੇ, ਵੱਡੀਆਂ ਕੰਪਨੀਆਂ ਨੇ ਆਪਦੇ ਮੁੱਠੀ 'ਚ ਲੈਣੇ ਆ। ਆ ਸਨਅਤੀ ਮਜ਼ਦੂਰਾਂ ਤੇ ਚਾਰ ਲੇਬਰ ਕੋਡਾਂ ਰਾਹੀਂ ਆਪਣੇ ਹੀ ਆ ਜ਼ਮੀਨੀ ਮੰਡੀਕਰਨ ਹੱਲੇ ਵਾਂਗੂ ਪਹਿਲਾਂ ਹੀ ਬੋਲਿਆ ਜਾ ਚੁੱਕਿਆ ਹੱਲਾ। ਇਹ ਸਾਮਰਾਜੀਆਂ ਦਾ ਹੱਲਾ, ਜਗੀਰਦਾਰਾਂ ਦਾ ਹੱਲਾ, ਜਿਹੜੇ ਅੰਗਰੇਜ਼ਾਂ ਵੇਲੇ ਵੀ, ਬਰਤਾਨਵੀ ਸਾਮਰਾਜ ਵੇਲੇ ਵੀ ਜਗੀਰਦਾਰਾਂ ਦਾ ਤੇ ਸਾਮਰਾਜੀਆਂ ਦਾ ਗੱਠਜੋੜ ਮਿਲ ਕੇ ਆਪਣੇ ਦੇਸ਼ ਤੇ 200 ਸਾਲ ਗੁਲਾਮੀ ਉਹਨਾਂ ਨੇ ਮੜ੍ਹੀ ਰੱਖੀ ਹੈ। ਉਹੀ ਗੱਠਜੋੜ ਇਸ ਵੇਲੇ ਜਗੀਰਦਾਰਾਂ ਦਾ ਤੇ ਸਾਮਰਾਜੀ ਕੰਪਨੀਆਂ ਦਾ, ਉਹ ਦੋਨਾਂ ਪਾਸਿਆਂ ਤੋਂ ਆਪਣੇ ਤੇ ਹੱਲਾ, ਜ਼ਮੀਨਾਂ ਤੇ ਦੋ ਪਾਸਿਆਂ ਤੋਂ, ਤੇ ਦੂਜਾ ਜਿਹੜਾ ਹੱਲਾ ਮੈਂ ਗਿਣਿਆ ਨਿੱਜੀਕਰਨ ਦਾ, ਵਪਾਰੀਕਰਨ ਦਾ, ਸੰਸਾਰੀਕਰਨ ਦਾ, WTO ਦੀਆਂ ਨੀਤੀਆਂ ਦਾ, ਉਹਦੇ ਰਾਹੀਂ ਹਾਲਤ ਇਹ ਪੈਦਾ ਕਰਨੀ ਹੈ ਉਹਨਾਂ ਨੇ। ਇੱਕ ਤਾਂ ਜ਼ਮੀਨਾਂ ਦੀਆਂ ਭਵਕਦੀਆਂ ਮੰਡੀਆਂ, ਜਿਹਦੇ 'ਚ ਇਹ ਲਿਖਿਆ ਬਈ ਜਿਹੜੇ ਕਿਸਾਨ ਕੁਛ ਬਚਦਾ ਕੁਛ ਨਹੀਂ, ਉਹਨਾਂ ਦੀਆਂ ਜ਼ਮੀਨਾਂ ਦੀਆਂ ਲਿਸਟਾਂ ਬਣਾ ਕੇ ਵਿਕਾਊ ਜ਼ਮੀਨਾਂ ਦੀਆਂ ਭਵਕਦੀਆਂ ਮੰਡੀਆਂ ਦਾ ਨਾਂ ਦੇਣਾ। ਇਸੇ ਤਰ੍ਹਾਂ ਜ਼ਮੀਨੀ ਬੈਂਕ, ਉਹ ਜਿੰਨੀਆਂ ਸਾਂਝੀਆਂ, ਸਰਕਾਰੀ, ਨਜ਼ੂਲ, ਹੋਰ ਸਾਰੀਆਂ ਜ਼ਮੀਨਾਂ, ਉਹ ਵੀ ਸਰਕਾਰ ਦੇ ਨਾਂ ਤੇ ਡਿਜੀਟਲੀਕਰਨ ਰਾਹੀਂ ਸਾਰੀਆਂ ਜ਼ਮੀਨਾਂ ਦਾ ਰਿਕਾਰਡ ਕੰਪਿਊਟਰਾਂ 'ਚ ਚਾੜ੍ਹ ਕੇ ਉਹਦੇ ਰਾਹੀਂ ਉਹ ਜ਼ਮੀਨਾਂ ਤੇ ਜਿਹੜਾ ਕਬਜ਼ੇ ਕਰਨ ਦਾ ਜ਼ਮੀਨੀ ਮੰਡੀਆਂ ਰਾਹੀਂ, ਇਹ ਜਿਹੜੇ ਹੱਲੇ ਆ, ਇਹ ਸਾਰਿਆਂ ਤੇ ਹੈ, ਇਕੱਲੇ ਕਿਸਾਨਾਂ ਤੇ ਨਹੀਂ, ਕੱਲੀਆਂ ਜ਼ਮੀਨਾਂ ਤੇ ਨਹੀਂ। ਇਸ ਕਰਕੇ ਇਹਨਾਂ ਦਾ ਟਾਕਰਾ ਸਾਂਝੇ ਘੋਲਾਂ ਰਾਹੀਂ ਹੋਣਾ ਹੈ। ਬੇਸ਼ੱਕ ਇਹ ਘੋਲ ਕਿਸਾਨ ਜਥੇਬੰਦੀ ਨੇ ਸ਼ੁਰੂ ਕੀਤਾ ਤੇ ਦੂਜੀਆਂ ਜਥੇਬੰਦੀਆਂ ਨੂੰ, ਕਿਸਾਨਾਂ ਦੀਆਂ ਵੀ, ਮਜ਼ਦੂਰਾਂ ਦੀਆਂ ਵੀ, ਮੁਲਾਜ਼ਮਾਂ ਦੀਆਂ ਵੀ ਹਮਾਇਤ 'ਚ ਸੱਦਿਆ। ਇਹਨੂੰ ਵੀ ਯਤਨ ਕਰਾਂਗੇ ਸਾਂਝਾ ਘੋਲ ਬਣਾਉਣ ਦਾ। ਪਰ ਆ ਉਦੋਂ ਵੀ ਵੱਡਾ ਸਾਂਝਾ ਘੋਲ ਸਾਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਸੈਨਿਕਾਂ, ਜਿੰਨੇ ਵੀ ਕਿਰਤੀ ਵਰਗ ਹੈ, ਉਹਨਾਂ ਸਾਰਿਆਂ ਦਾ ਸਾਮਰਾਜੀ ਨੀਤੀਆਂ ਦੇ ਵਿਰੁੱਧ, ਜਗੀਰਦਾਰਾਂ ਦੀਆਂ ਨੀਤੀਆਂ ਦੇ ਵਿਰੁੱਧ, ਜਗੀਰਦਾਰਾਂ ਦੇ ਜ਼ਮੀਨੀ ਹੱਲਿਆਂ ਦੇ ਵਿਰੁੱਧ, ਜਿਹੜੇ ਛੱਤੀਸਗੜ੍ਹ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਕੇ ਉਹ ਹੱਲੇ ਤੇਜ਼ ਕੀਤੇ ਜਾ ਰਹੇ ਆ, ਇਹਨਾਂ ਹੱਲਿਆਂ ਦੇ ਵਿਰੁੱਧ ਸਾਰਿਆਂ ਦੇ ਇੱਕ ਦੂਜੇ ਦੀ ਹਮਾਇਤ ਦੇ ਘੋਲ ਵੀ ਪੂਰੇ ਮਜ਼ਬੂਤ ਕਰਨ ਦੀ ਲੋੜ ਹੈ ਤੇ ਸਾਰਿਆਂ ਦੇ ਗਾਂਹ ਸਾਂਝੇ ਘੋਲ ਵੀ ਜਥੇਬੰਦ ਕਰਨ ਦੀ ਲੋੜ ਹੈ। ਉਸ ਕਾਲੇ ਖੇਤੀ ਕਾਨੂੰਨਾਂ ਵਾਲੇ ਘੋਲ ਨਾਲੋਂ ਕਿਤੇ ਵੱਡੇ, ਕਿਤੇ ਲਮਕਵੇਂ ਘੋਲ ਹੋਣਗੇ ਇਹ। ਜੈ ਏਕਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।